ਹਾਂਜੀ, Veerpal Kaur vlogs ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਜਲਦੀ ਮਿਲੂਗਾ। ਜਦ ਆਪਾਂ ਨਵੀਂ ਵੀਡੀਓ ਬਣਾਵਾਂਗੇ, ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚੂਗੀ। ਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਪੱਛਮ ਲੈ ਕੇ ਆਏ ਹਾਂ ਆਪਾਂ। ਅੱਜ ਅਸੀਂ ਗਏ ਸੀ ਪੱਛਮ ਲੈਣ ਤੇ ਇੱਕ ਮੈਨੂੰ ਬੁਖਾਰ ਹੋਇਆ ਪਿਆ, ਬੁਖਾਰ ਹੋਇਆ ਪਿਆ ਤੇ ਗਲਾ ਗੁਲਾ ਖਰਾਬ ਹੋਇਆ ਪਿਆ ਗਾ। ਬਹੁਤ ਜਲਦੀ ਮੈਂ ਹੋ ਜਾਂਦੀ ਹਾਂ ਇਸ ਤਰ੍ਹਾਂ। ਦੇਖੋ ਹੁਣ ਕਿੰਨੇ ਕੁ ਦਿਨ ਤੱਕ ਠੀਕ ਹੋਊਂਗੀ, ਪਰ ਜਦੋਂ ਮੈਂ ਕੇਰਾਂ ਰੁੱਝ ਜਾਂ ਫਿਰ ਮੈਂ ਕਾਫੀ ਦਿਨ ਠੀਕ ਨਹੀਂ ਹੁੰਦੀ। 15 ਦਿਨ ਦੀ ਗਾਰੰਟੀ ਹੁੰਦੀ ਹੈ, 15-10 ਦਿਨ ਮੈਂ ਨਹੀਂ ਠੀਕ ਹੁੰਦੀ ਗੀ, ਹੌਲੀ ਹੌਲੀ ਫਰਕ ਪੈਂਦਾ ਹੈਗਾ। ਤੇ ਅੱਜ ਵੀ ਚਿੱਤ ਬਹੁਤ ਜ਼ਿਆਦਾ ਔਖਾ, ਇੰਜੈਕਸ਼ਨ ਲਵਾ ਕੇ ਲਿਆ। ਸੋ ਇੰਜੈਕਸ਼ਨ ਵੀ ਮੈਂ ਤਾਂ ਬਾਂਹ 'ਚ ਹੀ ਲਾਇਆ ਡਾਕਟਰ ਨੇ, ਬੜਾ ਦਰਦ ਕਰੀ ਜਾਂਦੀ ਹੈ, ਬਾਂਹ 'ਚ ਲਾਇਆ ਹੈਗਾ। ਜਿਹਦੇ ਕੋਲ ਅਸੀਂ ਨਾ ਡਾਕਟਰ ਬਦਲਿਆ, ਜਿਹਦੇ ਕੋਲ ਹੁਣ ਜਾਂਦੇ ਬਾਂਹ 'ਚ ਹੀ ਲਾਉਂਦਾ ਵਾ। ਤੇ ਦੇਖੋ ਜੀ ਕਿੰਨੇ ਦਿਨਾਂ ਤੱਕ ਆਰਾਮ ਆਊਗਾ। ਤੇ ਇੱਕ ਆਪਾਂ ਪੱਛਮ ਲੈਣ ਗਏ ਸੀਗੇ, ਹੋਰ ਤਾਂ ਕੋਈ ਖਾਸ ਕੰਮ ਨਹੀਂ ਸੀਗਾ, ਕਿਉਂਕਿ ਪੱਛਮ ਵੀ ਆਪਣੇ ਕੋਲੇ ਆਰਡਰ ਬਹੁਤ ਆਏ ਪਏ ਸੀ ਮੂਹਰੇ। ਮੈਂ ਕਿਹਾ ਚਲੋ ਆਪਾਂ ਜਿਵੇਂ ਮਤਲਬ ਪੱਛਮ ਹੋਵੇ ਫਿਰ ਅਸੀਂ ਵੀ ਮੈਨੂੰ ਸੌਖਾ ਲੱਗਦਾ ਹੁੰਦਾ, ਕਿਉਂਕਿ ਜੇ ਮੈਂ ਗਾਂਹ ਕੰਮ ਦਿੰਦੀ ਹਾਂ, ਜੇ ਮੇਰੇ ਕੋਲ ਪੱਛਮ ਅਗਲੇ ਦੇ ਆਰਡਰ ਵਾਲੀ ਲਿਆਂਦੀ ਹੋਵੇ ਤੇ ਫਿਰ ਮੈਨੂੰ ਫੜਾਉਣੀ ਸੌਖੀ ਹੋ ਜਾਂਦੀ ਆ। ਜੇ ਮੈਂ ਅਸੀਂ ਘਰੇ ਵੀ ਕੁਛ ਲਾਉਣਾ ਹੁੰਦਾ, ਜੇ ਆਰਡਰ ਵਾਲੀ ਪਈ ਹੋਵੇ ਤਾਂ ਲਾ ਲਈਦਾ। ਤੇ ਡੇਟ ਤਾਂ ਪਤਾ ਨਹੀਂ ਕਦੋਂ, ਅਗਸਤ ਮਾਰ ਨੂੰ 2 ਮਹੀਨੇ 3 ਮਹੀਨੇ ਦੀ ਕਰਨੀ ਪੈਂਦੀ ਹੈ ਨਾ, ਮਹੀਨੇ ਦੀ 15 ਦਿਨਾਂ ਦੀ। ਤੇ ਪਰ ਆਰਡਰ ਜਿੰਨੇ ਜਿੰਨੇ ਦੇ ਆਪਣੇ ਆਰਡਰ ਸੀਗੇ ਆਪਾਂ ਪੱਛਮ ਲਿਆਂਦੀ, ਕੁਛ ਐਕਸਟਰਾ ਵੀ ਲੈ ਕੇ ਆਂਦੀ ਆ, ਜਿਹੜੇ ਮੈਨੂੰ ਉੱਥੇ ਸੋਹਣੀ ਲੱਗੀ ਪਰ ਲੈ ਆਂਦੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕਲਰ, ਇਹਨਾਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ ਤੁਸੀਂ ਆਹ ਸਕਰੀਨਸ਼ਾਟ ਲੈ ਕੇ ਤੁਹਾਨੂੰ ਪਤਾ WhatsApp ਕੋ ਵੀ ਮੇਰਾ ਨੰਬਰ ਉੱਪਰ ਹੁੰਦਾ ਵਾ, ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰਕੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਕੇ ਕੁਛ ਵੀ ਬਣਵਾਉਣਾ, ਜਾਕਟ, ਕੋਟੀ, ਬੱਚੇ ਦਾ ਸੈੱਟ, ਤੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਕਿਉਂਕਿ ਜਿਹੜੇ ਤੁਸੀਂ ਆਰਡਰ ਕਰਵਾਓਗੇ ਤੁਹਾਨੂੰ 2 ਮਹੀਨਿਆਂ ਨੂੰ, ਤਿੰਨਾਂ ਨੂੰ, ਤੁਸੀਂ ਇਹ ਨਾ ਕਹੋ ਵੀ ਗਰਮੀ ਆ ਗਈ। ਜੇ ਤੁਸੀਂ ਹੁਣ ਬੁੱਕ ਕਰੋਗੇ ਤੁਹਾਡੇ 3 ਮਹੀਨਿਆਂ ਨੂੰ, 4 ਮਹੀਨਿਆਂ ਤੱਕ ਤੁਹਾਡੀ ਵਾਰੀ, 2 ਮਹੀਨਿਆਂ ਤੱਕ ਵਾਰੀ, ਜਿਵੇਂ ਜਿਵੇਂ ਮਤਲਬ ਵੀ ਮੈਨੂੰ ਵੀ ਕੰਮ ਗਾਂਹ ਵੀ ਦੇਈ ਜਾਂਦੇ ਅਸੀਂ ਕਰੀ ਜਾਂਦੇ, ਉਵੇਂ ਉਵੇਂ ਅਸੀਂ ਗਾਂਹ ਅਸੀਂ ਵਾਰੀਆਂ ਫਿਰ ਕੱਢੀ ਜਾਂਦੇ ਹਾਂ ਨਾ। ਅਤੇ ਕੋਈ ਗੱਲ ਨਹੀਂ, ਤੁਸੀਂ ਵੀ ਗਰਮੀ ਦੇ ਵਿੱਚ ਆਪਣੇ ਆਰਡਰ ਬੁੱਕ ਕਰਵਾਓ ਤੇ ਤੁਹਾਡੇ ਆਪਾਂ ਕੱਢ ਕੇ ਦੇਵਾਂਗੇ। ਲਓ ਜੀ, ਆਪਾਂ ਵੀਡੀਓ ਦਿਖਾਉਣੀ ਆ ਤੁਹਾਨੂੰ, ਵੀਡੀਓ ਨੇ ਆਪਾਂ ਤੁਹਾਨੂੰ ਦਿਖਾਉਣੇ ਪੱਛਮ ਜਿਹੜੀ ਲੈ ਕੇ ਆਂਦੀ ਆਪਾਂ ਤੁਹਾਨੂੰ ਦਿਖਾਉਣੀ ਆ।
ਲਓ ਜੀ, ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਗ੍ਰੇ ਕਲਰ ਤੋਂ। ਗ੍ਰੇ ਕਲਰ ਮੈਨੂੰ ਬਹੁਤ ਸੋਹਣਾ ਲੱਗਦਾ ਗ੍ਰੇ ਕਲਰ। ਇਹ ਨਾ ਗ੍ਰੇ ਕਲਰ ਜੈਸੇ ਆਪਾਂ ਨੂੰ ਥੋੜ੍ਹਾ ਮਿਲਿਆ ਇਹ ਕਲਰ ਦੇ ਵਿੱਚ, ਗ੍ਰੇ 'ਚ। ਗ੍ਰੇ ਕਲਰ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ, ਕੋਈ ਡਾਰਕ ਹੁੰਦਾ, ਕੋਈ ਲਾਈਟ ਹੁੰਦਾ ਗਾ। ਪਰ ਮੈਂ ਲੈ ਕੇ ਤਾਂ ਇਹ ਤਿੰਨਾਂ ਕਾਫੀ ਲਿਆਉਣੀ ਸੀਗੀ ਵੀ ਜਿੱਦਾਂ ਇਹ ਬਹੁਤ ਸੋਹਣਾ ਕਲਰ ਸੀਗਾ। ਲਓ ਜੀ, ਪਰ ਆਪਾਂ ਨੂੰ ਇੱਕ ਜਾਕਟ ਦੀ ਕੋਈ ਨਾ, ਦੋ ਜਾਕਟਾਂ ਦੀ ਮਿਲੀ ਆ। ਵੈਸੇ ਜਾਕਟ ਆਪਾਂ ਇੱਕ ਬਣਾਉਣੀ ਆ ਆਰਡਰ ਦੀ ਤੇ ਇੱਕ ਦੀ ਮੈਂ ਸਟਾਲੀ ਆਈ, ਕਿਉਂਕਿ ਕਈ ਵਾਰ ਜਿਵੇਂ ਗ੍ਰੇ ਦੇ ਵਿੱਚ ਵੀ ਕਲਰ ਬਹੁਤ ਹੁੰਦੇ, ਇਹ ਕਲਰ ਬਹੁਤ ਸੋਹਣਾ ਵਾ। ਇਹ ਤੁਸੀਂ ਆਪਦੇ ਲਈ ਬਣਵਾਉਣਾ ਹੋਵੇ ਕੁਛ ਵੀ ਆਪਾਂ ਥੋੜ੍ਹੀ ਵੱਧ ਲੈ ਕੇ ਆਂਦੀ ਆ। ਇੰਨੇ ਗੋਲੇ ਸੀ, ਫਿਰ ਆਪਾਂ ਇੰਨੇ ਲਿਆਂਦੇ, ਮਤਲਬ 10 ਗੋਲੇ ਹੋਣੇ ਕੁਛ। ਆਪਾਂ ਕੈਪ ਟੋਪੀਆਂ ਬਣਾਵਾਂਗੇ ਜੂੜੇ ਵਾਲੀਆਂ, ਕਿਉਂਕਿ ਇਹਨਾਂ ਦੀ ਮੰਗ ਬਹੁਤ ਹੁੰਦੀ ਆ, ਕਲਰ ਜ਼ਿਆਦਾ ਚੱਲਦੇ ਆ। 10 ਹੀ ਗੋਲੇ ਸੀਗੇ, ਫਿਰ ਆਪਾਂ 10 ਹੀ ਲਿਆਂਦੇ। ਲਓ ਜੀ, ਗ੍ਰੇ ਕਲਰ ਦਾ ਤੁਸੀਂ ਕੁਛ ਬਣਵਾਉਣਾ ਬਣਵਾ ਸਕਦੇ ਆ। ਲਓ ਜੀ, ਇਹਦਾ ਗ੍ਰੇ ਕਲਰ ਤੁਹਾਨੂੰ ਦਿਖਾਤਾ ਹੈ ਨਾ। ਇੱਕ ਆਪਾਂ ਜੈਡ ਬਲੈਕ ਦੇ ਵਿੱਚ ਹੈ ਇਹ ਲਿਆਂਦੀ, ਇਹ ਵੀ ਆਪਾਂ ਨੂੰ ਇਹ ਇੰਨੇ ਲਿਆਂਦੀ ਆ। ਲਓ ਜੀ, ਜੈਡ ਬਲੈਕ ਦੇ ਵਿੱਚ ਬਹੁਤ ਸੋਹਣੀ ਇਹ ਆਪਾਂ ਲਿਆਂਦੀ। ਇਹ ਵੀ ਆਪਾਂ ਜਾਕਟ ਬਣਾ ਕੇ ਤਿਆਰ ਕਰਾਂਗੇ, ਬਾਕੀ ਆਪਾਂ ਟੋਪੀਆਂ ਬਣਾ ਲਾਂਗੇ ਜੂੜੀ ਵਾਲੀਆਂ। ਇੱਥੇ ਤੁਹਾਡਾ ਬਹੁਤ ਪਿਆਰ ਮਿਲਿਆ ਜੂੜੀ ਵਾਲੀਆਂ ਟੋਪੀਆਂ ਨੂੰ। ਇੰਨੇ ਪੈਕਟ 'ਚ ਜਾਕਟ ਬਣ ਗਈ, ਬਾਕੀ ਟੋਪੀਆਂ ਬਣਾ ਲਾਂਗੇ। ਬਹੁਤ ਸੋਹਣਾ ਇਹ ਬਲੈਕ ਕਲਰ ਦੇ ਵਿੱਚ ਆ। ਅਸੀਂ ਆ ਕੇ ਪਹਿਲਾਂ ਉੱਠ ਗਏ ਅਸੀਂ ਦਵਾਈ ਲੈਣ, ਨਾਲੇ ਪਰਸੋਂ ਨਾਲ ਆ ਕੇ ਕਹਿੰਦੇ ਕਿ ਮੈਂ ਪੈ ਗਈ, ਆਰਾਮ ਜਿਹਾ ਕਰਨ ਲੱਗ ਗਈ, ਤੇ ਫਿਰ ਵੀ ਹਜੇ ਵੀ ਸਿਰ ਭਾਰਾ ਭਾਰਾ ਹੋਇਆ ਪਿਆ ਵਾ। ਲਓ ਜੀ, ਇਹ ਕਲਰ ਬਹੁਤ ਸੋਹਣਾ ਪਿਸਤਾ ਜਿਹਾ ਕਲਰ। ਤੁਸੀਂ ਇਹਨਾਂ 'ਚ ਕੁਛ ਬਣਵਾਉਣਾ, ਬਲਾਊਜ਼, ਕੋਟੀ, ਜਾਕਟ, ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਮਹਿਰੂਨ ਕਲਰ ਆ, ਬਹੁਤ ਸੋਹਣਾ ਮਹਿਰੂਨ। ਇਹ ਮਹਿਰੂਨ ਕਲਰ ਮੈਂ ਇੱਕ ਦਿਨ ਅੱਗੇ ਪਹਿਲਾਂ ਲੈ ਕੇ ਆਈ ਸੀਗੀ, ਕਿਉਂਕਿ ਆਪਾਂ ਜਦੋਂ ਜਾਂਦੇ ਆਪਾਂ ਨੂੰ ਸੋਹਣੀ ਲੱਗਦੀ ਹੈ। ਤੇ ਇਹਦੀ ਆਪਾਂ ਜਾਕਟ ਬੁਣਾਂਗੇ, ਮੈਂ ਆਪਦੇ ਲਈ ਜਾਕਟ ਬਣਾਉਂਗੀ। ਇਹ ਵੀ ਆਪਾਂ ਕਾਫੀ ਲਿਆਂਦੀ ਆ। ਤੁਸੀਂ ਵੀ ਆਪਦੇ ਵਾਸਤੇ ਬਲਾਊਜ਼, ਬੱਚੇ ਦਾ ਸੈੱਟ, ਕੋਟੀ ਬਣਵਾਉਣੀ ਬਣਵਾ ਸਕਦੇ, ਪਰ ਆਪਾਂ ਇਹਦੇ ਨਾਲ ਦੀ ਜਾਕਟ ਬਣਾਵਾਂਗੇ। ਮੈਨੂੰ ਬਹੁਤ ਸੋਹਣਾ ਕਲਰ ਲੱਗਿਆ ਇਹ। ਹਾਂ, ਮੈਂ ਜਾਕਟ ਬਣਾ ਕੇ ਤਿਆਰ ਕਰੂੰ ਆਪਦੀ ਦੀ। ਤੁਸੀਂ ਬਣਵਾਉਣਾ ਤਾਂ ਬਣਵਾ ਸਕਦੇ ਆ, ਕਿਉਂਕਿ ਮੇਰੇ ਕੋਲ ਜਾਕਟ ਵੈਸੇ ਮੇਰੇ ਹੁਣ ਘਰੇ ਘੁਰੇ ਲਾਈਆਂ ਹੋਈਆਂ ਜ਼ਿਆਦਾ, ਤੇ ਆਏ ਤਾਂ ਲਾਈਆਂ ਹੋਈਆਂ। ਕਾਹ ਮੇਰੇ ਪਾਈ ਹੋਈ ਇੱਕ ਗ੍ਰੀਨ ਜਿਹੇ ਕਲਰ ਦੀ। ਇਹ ਨਿੱਘੀਆਂ ਬਹੁਤ ਹੁੰਦੀਆਂ, ਇੱਕ ਇਹਨਾਂ ਦੇ ਖੁੱਲ੍ਹੀਆਂ ਡੁੱਲੀਆਂ ਜਾਗ ਉਹ ਹੁੰਦੀਆਂ ਨੇ, ਜੇਬਾਂ ਲੱਗੀਆਂ, ਆਪਾਂ ਘਰੇ ਲਾ ਲੈਂਦੇ ਹਾਂ। ਇਹ ਕਲਰ 'ਚ ਵੀ ਤੁਸੀਂ ਕੁਛ ਬਣਵਾਉਣਾ ਚਾਹੋ ਤਾਂ ਬਣਵਾ ਸਕਦੇ ਆ। ਆਪਾਂ ਥੋੜ੍ਹੀ ਵੱਧ ਲੈ ਕੇ ਆਂਦੀ ਆ।
ਲਓ ਜੀ, ਪਰ ਕੈਮਰਾ ਪਿੱਛੇ ਡਿੱਗ ਪਿਆ ਸੀ, ਪਿੱਛੇ ਨਾ ਕੁਛ ਲਾਉਣੇ ਇਹਦੇ। ਆਪਾਂ ਬੈਠੇ ਸੀ ਰਜਾਈ 'ਚ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਇਸ ਟਾਈਮ ਰਜਾਈ 'ਚ ਹੀ ਹੁੰਦੇ ਆ। ਟਾਈਮ ਕਾਫੀ ਹੋ ਗਿਆ ਸੀਗਾ। ਇੱਕ ਮੈਂ ਢਿੱਲੀ ਸੀ, ਬੀਬੀ ਕਹਿਣ ਲੱਗ ਗਈ ਵੀ ਬਾਹਰ ਹਵਾ ਜਿਹੀ ਵਗਦੀ ਆ, ਤੂੰ ਅੰਦਰ ਜਾ ਵੜ। ਤੇ ਫਿਰ ਆਪਾਂ ਅੰਦਰ ਆ ਕੇ ਬਹਿ ਗਏ। ਲਓ ਜੀ, ਗੋਲਡਨ ਕਲਰ ਆ, ਬਹੁਤ ਸੋਹਣਾ ਗੋਲਡਨ ਜਿਹਾ ਕਲਰ। ਇਹ ਵੀ ਆਪਾਂ ਬਣਾ ਕੇ ਤਿਆਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਤਾਂ ਕੀ ਬਣਾਵਾਂਗੇ। ਜਿਹੜੇ ਇਹ ਇਸ ਤਰ੍ਹਾਂ ਕਲਰ ਆਪਣੇ ਕੋਲੇ ਵਧੇ, ਇਹ ਇੱਕ ਦੋ ਦੋ ਵੱਧ ਗਈ, ਆਪਾਂ ਸਾਰੇ ਟੋਪੀਆਂ ਬਣਾਉਣੀਆਂ ਜੋੜੇ ਵਾਲੀਆਂ ਸਾਰਿਆਂ ਦੀਆਂ। ਲਓ ਜੀ, ਤੁਸੀਂ ਬਣਵਾਉਣੇ ਕੋਈ ਜਾਕਟ, ਕੋਟੀ, ਬਲਾਊਜ਼ ਕੁਛ ਬਣਵਾਉਣਾ, ਤੁਸੀਂ ਬਣਵਾ ਸਕਦੇ ਆ। ਇਹ ਕਲਰ ਦੀ ਵੀ ਆਪਾਂ ਜਾਕਟ ਤਿਆਰ ਕਰਕੇ ਦੇਣੀ ਆ। ਦੇਖੋ ਜੀ, ਮਲਟੀ ਸ਼ੇਡ। ਆਪਾਂ ਨੇ ਪਹਿਲਾਂ ਉਹ ਨਹੀਂ ਕੀਤਾ ਹੈਗਾ, ਪੱਛ ਮੈਂ ਇੱਥੇ ਨਹੀਂ ਰੱਖੀ ਬਿੰਨਾਂ ਤੇ। ਦੇਖੋ ਜੀ, ਇਹਦਾ ਆਪਾਂ ਪੀਚ ਦਾ ਆਪਾਂ ਬਲਾਊਜ਼ ਤਿਆਰ ਕਰਨਾ ਹੈਗਾ। ਇਹ ਬਲਾਊਜ਼ ਬਣਾਵਾਂਗੇ ਆਪਾਂ ਇਹਦਾ। ਬਲਾਊਜ਼ ਦੀ ਆਰਡਰ ਆਇਆ ਇਹਦਾ, ਇਹ ਆਪਾਂ ਬਲਾਊਜ਼ ਬਣਾ ਕੇ ਤਿਆਰ ਕਰਾਂਗੇ। ਇਹ ਆਪਾਂ ਵੱਧ ਲਿਆਂਦੀ ਆ। ਇਹਦੇ ਆਪਾਂ ਬਲਾਊਜ਼ ਇੱਕ ਤਾਂ ਵੀ ਆਪਾਂ ਆਰਡਰ ਤੇ ਦੇਣਾ ਤੇ ਵੈਸੇ ਵੀ ਆਪਾਂ ਬਣਾ ਕੇ ਰੱਖਾਂਗੇ, ਜੇ ਕਿਸੇ ਨੂੰ ਲੋੜ ਹੋਈ ਤਾਂ ਬਲਾਊਜ਼ ਲੈ ਸਕਦਾ ਇਹ ਕਲਰ। ਬਹੁਤ ਸੋਹਣਾ। ਆਪਾਂ ਇੱਧਰ ਹੀ ਰੱਖਦੇ ਹਾਂ। ਦੇਖੋ ਕਿੱਡਾ ਸੋਹਣਾ ਕਲਰ ਹੈ ਵੀ। ਲਓ ਜੀ, ਬਹੁਤ ਭੈਣਾਂ ਕਹਿੰਦੀਆਂ ਸੀ ਪੱਛਮ ਸਾਨੂੰ ਦਿਖਾਇਆ। ਲਓ ਭੈਣ, ਤੁਸੀਂ ਦੇਖ ਲਓ, ਸਕਰੀਨਸ਼ਾਟ ਲੈ ਕੇ ਮੈਨੂੰ ਦੱਸ ਦਿਓ। ਇਹ ਹੈਗਾ, ਇਹ ਵੀ ਗੋਲਡਨ ਆ। ਇਹ ਗੋਲਡਨ 'ਚ ਤੇ ਗੋਲਡਨ 'ਚ ਫਰਕ ਆ। ਆਹ ਥੋੜ੍ਹਾ ਜਿਹਾ ਲਾਈਟ ਆ, ਆਹ ਡਾਰਕ ਆ ਥੋੜ੍ਹਾ ਜਿਹਾ। ਵਾਈਟ, ਚਿੱਟੇ, ਚਿੱਟੇ ਤਾਂ ਵਾਧੂ ਲਿਆਂਦੇ, ਚਿੱਟਿਆਂ ਤੇ ਜ਼ਿਆਦਾ ਮੰਗ ਹੁੰਦੀ ਹੈ ਨਾ। ਵੀਡੀਓ ਜ਼ਿਆਦਾ ਲੰਬੀ ਬਣੀ ਜਾਂਦੀ ਹੈ, ਆਪਾਂ ਥੋੜ੍ਹੀ ਜਲਦੀ ਦਿਖਾਉਣੇ ਤੁਹਾਨੂੰ। ਦੇਖੋ, ਮਹਿਰੂਨ ਜਿਹਾ ਕਲਰ ਬਹੁਤ ਸੋਹਣਾ, ਮਹਿਰੂਨ ਕਲਰ ਬਹੁਤ ਸੋਹਣਾ ਵੀ।
ਆਏ ਨਾ ਉਲਝੇ ਪਏ ਗੋਲੇ ਵਿੱਚ। ਬੱਚੇ ਦਾ ਸੈੱਟ ਬਣਵਾਉਣਾ ਤੁਸੀਂ, ਆਪ ਦਾ ਕੁਛ ਬਣਵਾਉਣਾ, ਦੇਖੋ ਕਿੱਡਾ ਸੋਹਣਾ ਕਲਰ ਬਲੈਕ। ਇੱਕ ਉਹ ਬਲੈਕ 'ਚ ਲਿਆਂਦੀ ਆ, ਇਹ ਆਪਾਂ ਕੀ ਬਲੈਕ 'ਚ ਲਿਆਂਦੀ, ਕਿਉਂਕਿ ਬਲੈਕ ਤੇ ਵਾਈਟ ਥੋੜ੍ਹੀ ਜ਼ਿਆਦਾ ਮੰਗ ਹੁੰਦੀ ਹੈ ਇਹਨਾਂ ਚੀਜ਼ਾਂ ਦੀ। ਮੈਂ ਤੁਹਾਨੂੰ ਇੱਕ ਇੱਕ ਗੋਲੇ ਦਿਖਾਉਂਦੀ ਆ, ਜ਼ਿਆਦਾ ਨਹੀਂ, ਕਿਉਂਕਿ ਫਿਰ ਜ਼ਿਆਦਾ ਮੈਨੂੰ ਵੀ ਔਖਾ ਹੋ ਜਾਂਦਾ। ਨਹੀਂ ਭੈਣੇ, ਨਿਕਲਿਆ ਬਾਹਰ। ਦੇਖੋ, ਬਹੁਤ ਸੋਹਣਾ ਰਾਣੀ ਸ਼ੇਡ ਜਿਹਾ ਕਲਰ ਆ। ਬਾਹਰ ਦੀ ਕਿਹੜਾ ਪਤਾ ਲੱਗਦਾ ਹੁੰਦਾ। ਮੈਂ ਤਾਂ ਫਿਰ ਕਾਫੀ ਲੈਣ, ਸਾਰੇ ਆਰਡਰ ਵਾਲੀ ਹੋਈ ਹੈ ਇਹ ਆਪਣੇ ਕੋਲੇ। ਲਓ ਜੀ, ਇਹ ਆਪਣੇ ਕੋਲੇ ਆਰਡਰ ਵਾਲੀ ਵੀ ਸਾਰੀ ਤੇ ਲੈ ਕੇ ਆਪਾਂ ਥੋੜ੍ਹੀ ਵੱਧ ਆਉਂਦੀ ਆ। ਜਿਵੇਂ ਆਹ ਬੱਚੇ ਦੀ ਕੋਟੀ ਬਣਾਉਣੀ, ਆਪਾਂ ਜ਼ਿਆਦਾ ਲਿਆਂਦੀ। ਲਓ ਜੀ, ਲਓ ਜੀ, ਆਪਾਂ ਤੁਹਾਨੂੰ ਨਾ ਇੱਕ ਇੱਕ ਗੋਲਾ ਸਾਰਿਆਂ ਦਾ ਦਿਖਾਤਾ, ਸਿੰਗਲ ਸਿੰਗਲ ਇੱਕ ਇੱਕ। ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ, ਇੱਕ ਕਲਰ ਹੋਵੇ। ਇਹ ਪਿੰਕ 'ਚ ਲਿਆਂਦਾ। ਹਾਂ, ਜਿੱਦਾਂ ਆਹ ਤੁਹਾਨੂੰ ਦਿਖਾਇਆ ਸੀਗਾ, ਹੈ ਤਾਂ ਰਾਣੀ ਸ਼ੇਡ ਆ। ਆਹ ਪਿੰਕ ਗੁਲਾਬੀ ਜਿਹੇ 'ਚ ਆ ਗਿਆ, ਆਹ ਆ ਗਿਆ ਗਾਜਰੀ ਜਿਹੇ 'ਚ। ਲਓ ਜੀ, ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਕੁਛ ਵੀ ਬਣਵਾਉਣਾ ਬੱਚੇ ਦਾ ਸੈੱਟ, ਤੁਸੀਂ ਆਪਦੇ ਲਈ ਕੁਛ ਬਣਵਾਉਣਾ ਹੋਵੇ, ਬਣਾ ਸਕਦੇ।